ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸਤਫਾਬਾਦ ਨੂੰ ਫਤਿਹ ਕਰਨ ਤੋਂ ਬਾਅਦ ਹੁਣ ਬਾਬਾ ਬੰਦਾ ਸਿੰਘ ਬਹਾਦਰ ਦਾ ਇਰਾਦਾ ਸੀ ਕਿ ਅਸੀਂ ਕੁਝ ਸਮਾਂ ਇੱਥੇ ਮੁਸਤਫਾਬਾਦ ਰੁਕ ਕੇ ਤੇ ਆਪਣੀਆਂ ਫੌਜਾਂ ਨੂੰ ਇਸ ਢੰਗ ਦੇ ਨਾਲ ਤਿਆਰ ਕਰੀਏ ਕਿ ਮੈਦਾਨੇ ਜੰਗ ਦੇ ਵਿੱਚ ਵਜ਼ੀਰ ਖਾਨ ਨੂੰ ਖਾਲਸਾ ਫੌਜ ਹੈ ਜਿਹੜੀ ਉਹ ਹਾਰ ਦੇ ਸਕੇ। ਇਸ ਸਮੇਂ ਤੱਕ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜਿੱਤਾਂ ਦੀਆਂ ਖਬਰਾਂ, ਉਹਨਾਂ ਦੇ ਇਨਸਾਫ ਦੀਆਂ ਖਬਰਾਂ, ਉਹਨਾਂ ਦੀ ਬਹਾਦਰੀ ਦੀਆਂ ਖਬਰਾਂ ਦੂਰ ਦੂਰ ਤੱਕ ਪਿੰਡਾਂ ਸ਼ਹਿਰਾਂ ਦੇ ਵਿੱਚ ਪਹੁੰਚਣੀਆਂ ਸ਼ੁਰੂ ਹੁੰਦੀਆਂ ਨੇ। ਉੱਡਦੀਆਂ ਉਡਾਂਦੀਆਂ ਇਹ ਖਬਰਾਂ ਪਹੁੰਚਦੀਆਂ ਨੇ ਨਗਰ ਕਪੂਰੀ ਦੇ ਵਿੱਚ। ਉਹ ਕਪੂਰੀ ਜਿੱਥੋਂ ਦਾ ਹਾਕਮ ਹੈ ਕਦਮੂਦੀਨ। ਕਦਮੂਦੀਨ ਦਾ ਪਿਤਾ ਅਮਾਨੁੱਲਾ ਖਾਨ, ਜਿਹੜਾ ਕਿਸੇ ਸਮੇਂ ਗੁਜਰਾਤ ਦਾ ਗਵਰਨਰ ਸੀ, ਔਰੰਗਜ਼ੇਬ ਬਾਦਸ਼ਾਹ ਇਹਦੇ ਤੇ ਬਹੁਤ ਜ਼ਿਆਦਾ ਮਿਹਰਬਾਨ ਸੀ, ਕਈ ਇਨਾਮ ਵੀ ਉਹਨੇ ਦਿੱਤੇ ਇਸ ਨੂੰ। ਅਮਾਨੁੱਲਾ ਖਾਨ ਨੇ ਬਹੁਤ ਸਾਰਾ ਧਨ ਤੇ ਦੌਲਤ ਇਕੱਠੀ ਕੀਤੀ, ਜਿਹੜਾ ਸਾਰਾ ਕੁਝ ਉਹ ਮਰਦਾ ਹੋਇਆ ਆਪਣੇ ਪੁੱਤਰ ਕਦਮੂਦੀਨ ਨੂੰ ਦੇ ਗਿਆ। ਜਿਸ ਢੰਗ ਦੇ ਨਾਲ ਅਮਾਨੁੱਲਾ ਖਾਨ ਅਯਾਸ਼ ਸੀ, ਉਸੇ ਢੰਗ ਦੇ ਨਾਲ ਕਦਮੂਦੀਨ ਸਗੋਂ ਆਪਣੇ ਪਿਤਾ ਨਾਲੋਂ ਵੀ ਚਾਰ ਰੱਤੀਆਂ ਅੱਗੇ ਵੱਧ ਕੇ ਇਹਨੇ ਜ਼ੁਲਮ ਤੇ ਅਯਾਸ਼ੀ ਦੀਆਂ ਸ਼ਿਖਰਾਂ ਨੂੰ ਛੂਹਿਆ। ਇੱਕ ਫੌਜ ਬਣਾਈ ਹੋਈ ਹੈ ਕਦਮੂਦੀਨ ਨੇ, ਜਿਹੜੀ ਫੌਜ ਦਾ ਕੰਮ ਹੈ ਕਿ ਪਤਾ ਕਰਨਾ ਹੈ ਕਿਹੜੇ ਹਿੰਦੂ ਦੀ ਧੀ ਜਵਾਨ ਹੈ, ਕਿਹੜੇ ਹਿੰਦੂ ਦੇ ਘਰ ਦੇ ਵਿੱਚ ਨਵੀਂ ਨੂੰਹ ਆਈ ਹੈ। ਇਹਦੀ ਫੌਜ ਉਸ ਨੂੰਹ ਨੂੰ, ਉਸ ਧੀ ਨੂੰ ਚੁੱਕਦੀ ਹੈ, ਲਿਆ ਕੇ ਕਦਮੂਦੀਨ ਦੇ ਪੇਸ਼ ਕਰ ਦਿੰਦੀ ਹੈ। ਕਦਮੂਦੀਨ ਕਈ ਕਈ ਦਿਨ ਉਸ ਬੱਚੀ ਦਾ ਸੱਤ ਭੰਗ ਕਰਦਾ ਹੈ। ਉਸ ਤੋਂ ਬਾਅਦ ਉਹਨੂੰ ਆਪਣੀ ਹਵਸ਼ ਨੂੰ ਪੂਰਿਆਂ ਕਰਨ ਤੋਂ ਬਾਅਦ ਉਸ ਬੱਚੀ ਨੂੰ ਪਰਿਵਾਰ ਦੇ ਹਵਾਲੇ ਕਰ ਦਿੰਦਾ ਹੈ। ਕਪੂਰੀ ਦਾ ਸ਼ਾਇਦ ਹੀ ਕੋਈ ਹਿੰਦੂ ਪਰਿਵਾਰ ਹੋਵੇ ਜਿਸ ਪਰਿਵਾਰ ਦੀ ਧੀ ਜਾਂ ਨੂੰਹ ਦਾ ਸੱਤ ਕਦਮੂਦੀਨ ਵੱਲੋਂ ਭੰਗ ਨਾ ਕੀਤਾ ਗਿਆ ਹੋਵੇ। ਔਰ ਇੱਥੋਂ ਤੱਕ ਵੀ ਕਿ ਇੱਕ ਵਾਰ ਦੀ ਘਟਨਾ ਹੈ, ਜਦੋਂ ਇੱਕ ਕਿਸਾਨ ਦੇ ਕੋਲੋਂ ਲਗਾਨ ਨਹੀਂ ਦਿੱਤਾ ਗਿਆ ਤੇ ਕਦਮੂਦੀਨ ਉਹਦੀ ਬੱਚੀ ਨੂੰ ਆਪਣੇ ਘੋੜੇ ਦੇ ਉੱਪਰ ਅੱਗੇ ਬਿਠਾ ਕੇ ਲੈ ਕੇ ਜਾਣ ਲੱਗਦਾ ਹੈ ਤੇ ਕਿਸਾਨ ਨੂੰ ਕਹਿੰਦਾ ਹੈ ਕਿ ਜਦੋਂ ਤੇਰੇ ਕੋਲ ਲਗਾਨ ਦੇਣ ਵਾਸਤੇ ਪੈਸੇ ਹੋਣ, ਲਗਾਨ ਦੇ ਜਾਈਂ ਤੇ ਆ ਆਪਣੀ ਬੱਚੀ ਨੂੰ ਲੈ ਜਾਈਂ, ਓਨਾ ਚਿਰ ਤੇਰੀ ਬੱਚੀ ਮੇਰੇ ਕੋਲ ਰਵੇਗੀ। ਜਦੋਂ ਨੇੜੇ ਦੇ ਜਿਹੜੇ ਹੋਰ ਉਹਦੇ ਸੰਗੀ ਸਾਥੀ ਸਨ ਕਿਸਾਨ ਦੇ, ਉਹਨਾਂ ਨੇ ਕਦਮੂਦੀਨ ਨੇ ਕਿਹਾ ਕਿ ਅਸੀਂ ਸਾਰੇ ਰਲ ਕੇ ਲਗਾਨ ਦੇ ਦਿੰਨੇ ਆਂ ਤੇ ਤੂੰ ਇਹਦੀ ਬੱਚੀ ਨੂੰ ਛੱਡ ਦੇ। ਤੇ ਇਹਨੇ ਉਹਨਾਂ ਨੂੰ ਇਹ ਸ਼ਬਦ ਕਹੇ ਕਿ ਜੇ ਤੁਸੀਂ ਲਗਾਨ ਦਿੰਦੇ ਹੋ ਤੇ ਤੁਸੀਂ ਆਪਣੀਆਂ ਬੱਚੀਆਂ ਮੈਨੂੰ ਦੇ ਦਵੋ, ਜੇ ਤੁਹਾਨੂੰ ਇਹਦੀ ਜ਼ਿਆਦਾ ਇੰਨੀ ਹਮਦਰਦੀ ਹੈ। ਸੋ ਇਹੋ ਜਿਹਾ ਉਹਨੇ ਜ਼ੁਲਮ ਦਾ ਇੱਕ ਤਾਂਡਵ ਕਪੂਰੀ ਦੇ ਵਿੱਚ ਨੱਚਿਆ। ਜਦੋਂ ਕਿ ਲੋਕ ਬਹੁਤ ਜ਼ਿਆਦਾ ਕਪੂਰੀ ਦੇ ਦੁਖੀ ਸਨ, ਤੜਪ ਰਹੇ ਸਨ, ਉਹਨਾਂ ਨੂੰ ਉਸ ਸਮੇਂ ਠੰਡੇ ਪੌਣ ਦੇ ਬੁੱਲੇ ਵਾਂਗ ਬਾਬਾ ਬੰਦਾ ਸਿੰਘ ਬਹਾਦਰ ਦੇ ਆਉਣ ਦੀਆਂ ਖਬਰਾਂ ਮਿਲਦੀਆਂ ਨੇ, ਜਿੱਤਾਂ ਦੀਆਂ ਖਬਰਾਂ ਮਿਲਦੀਆਂ ਨੇ, ਜ਼ਾਲਮਾਂ ਨੂੰ ਸੋਧਣ ਦੀਆਂ ਖਬਰਾਂ ਮਿਲਦੀਆਂ ਨੇ। ਲੋਕ ਇਕੱਠੇ ਹੁੰਦੇ ਨੇ, ਸਲਾਵਾਂ ਹੁੰਦੀਆਂ ਨੇ, ਚੱਲੀਏ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ, ਮੁਸਤਫਾਬਾਦ ਉਹ ਰੁਕੇ ਹੋਏ ਨੇ, ਜਾ ਕੇ ਬੇਨਤੀ ਕਰੀਏ, ਬਾਬਾ ਜੀ ਕਿਰਪਾ ਕਰੋ ਸਾਡੇ ਤੇ, ਸਾਨੂੰ ਇਸ ਜ਼ਾਲਮ ਦੇ ਜ਼ੁਲਮ ਤੋਂ ਛੁਡਾ ਦਿਓ।
ਇਹਨੇ ਸਾਡੀਆਂ ਇੱਜ਼ਤਾਂ ਤਾਰ-ਤਾਰ ਕੀਤੀਆਂ ਹੋਈਆਂ ਨੇ, ਸਾਡਾ ਜਿਉਣਾ ਮੁਹਾਲ ਹੈ। ਅਸੀਂ ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਵਾਰ ਮਰਦੇ ਹਾਂ ਤੇ ਖਾਲਸੇ ਦੀ ਸ਼ਰਨ ਆਏ ਹਾਂ, ਸਾਡੀ ਬਾਉੜੀ ਕਰੋ। ਕਪੂਰੀ ਦੇ ਲੋਕ ਮੁਸਤਫਾਬਾਦ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦੇ ਨੇ। ਬਾਬਾ ਜੀ ਨੂੰ ਜਦੋਂ ਕਦਮੂਦੀਨ ਦੇ ਜ਼ੁਲਮਾਂ ਦੇ ਬਾਰੇ ਦੇ ਵਿੱਚ ਉੱਥੋਂ ਦੇ ਵਸਨੀਕਾਂ ਨੇ ਦੱਸਿਆ, ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕਦਮ ਇਹ ਫੈਸਲਾ ਲਿਆ ਕਿ ਅਸੀਂ ਕਿਸੇ ਵੀ ਹੋਰ ਕਸਬੇ, ਸ਼ਹਿਰ, ਨਗਰ ਦੇ ਉੱਤੇ ਹਮਲਾ ਕਰਨ ਤੋਂ ਪਹਿਲਾਂ ਕਪੂਰੀ ਨੂੰ ਸੋਧਾਂਗੇ। ਇਹੋ ਜਿਹੇ ਜ਼ਾਲਮਾਂ ਨੂੰ ਜ਼ੁਲਮਾਂ ਦੀ ਸਜ਼ਾ ਦੇਣ ਵਾਸਤੇ ਹੀ ਤੇ ਕਲਗੀਧਰ ਪਿਤਾ ਨੇ ਮੈਨੂੰ ਅਸੀਸਾਂ ਦੇ ਕੇ ਤੋਰਿਆ ਤੇ ਮੇਰਾ ਫਰਜ਼ ਹੈ ਕਿ ਇਹਨਾਂ ਆਇਆਂ ਹੋਇਆਂ ਦੀ, ਜਿਹੜੇ ਖਾਲਸੇ ਦੀ ਸ਼ਰਨ ਆਏ ਨੇ, ਇਹਨਾਂ ਦੀ ਮੈਂ ਮਦਦ ਕਰਾਂ। ਖਾਲਸਾ ਫੌਜਾਂ ਨੂੰ ਤਿਆਰੀ ਦਾ ਹੁਕਮ ਹੋਇਆ। ਕਪੂਰੀ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ, ਖਾਲਸਾ ਫੌਜ ਰਲ ਕੇ ਹਮਲਾ ਕਰਦੀ ਹੈ। ਜਿਹੜੀ ਫੌਜ ਪਿੰਡਾਂ ਦੇ ਵਿੱਚੋਂ ਇਸਤਰੀਆਂ ਨੂੰ ਚੁੱਕਣ ਵਾਸਤੇ ਰੱਖੀ ਗਈ ਹੋਵੇ, ਜਿਹੜੀ ਫੌਜ ਦਾ ਕੰਮ ਇਹ ਹੋਵੇ ਕਿ ਇਹ ਵੇਖਣਾ ਕਿਹੜੇ ਘਰ ਦੇ ਵਿੱਚ ਕਿਸੇ ਦੀ ਧੀ ਬੱਚੀ ਜਵਾਨ ਹੈ, ਉਸ ਕੌਮ ਨੇ, ਉਸ ਫੌਜ ਨੇ ਮਰਦਾਂ ਦੇ ਵਾਂਗੂ ਮੈਦਾਨੇ ਜੰਗ ਦੇ ਵਿੱਚ ਤੇ ਲੜਨਾ ਹੀ ਕੀ ਸੀ। ਬਾਬਾ ਬੰਦਾ ਸਿੰਘ ਬਹਾਦਰ ਵਰਗੇ ਸੂਰਮਿਆਂ ਦਾ ਮੁਕਾਬਲਾ ਉਹਨਾਂ ਨੇ ਕੀ ਕਰਨਾ ਸੀ? ਪਹਿਲੇ ਹੱਲੇ ਦੇ ਵਿੱਚ ਹੀ ਕਪੂਰੀ ਦੀ ਇਹ ਫੌਜ ਹੈ ਜਿਹੜੀ, ਉਹ ਅੱਗੇ ਲੱਗ ਕੇ ਦੌੜਦੀ ਹੈ। ਕਦਮੂਦੀਨ ਨੂੰ ਪਤਾ ਲੱਗਦਾ ਕਿ ਮੈਂ ਜਿੱਤ ਨਹੀਂ ਸਕਦਾ, ਮੇਰੀ ਹਾਰ ਨਿਸ਼ਚਿਤ ਹੈ ਤੇ ਪਾਪ ਜਿਹੜੇ ਨੇ ਉਹ ਹੁਣ ਮੇਰੇ ਸਿਰ ਦੇ ਉੱਤੇ ਆਣ ਕੇ ਖਲੋਤੇ ਨੇ। ਆਪਣੇ ਪਾਪਾਂ ਤੋਂ ਡਰਦਾ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, "ਅੰਨ ਕਾ ਰਾਤੜਿਆ ਵਾਟ ਦੁਹੇਲੀ ਰਾਮ, ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ।" ਅੱਜ ਸਾਰੇ ਕਦਮੂਦੀਨ ਨੂੰ ਛੱਡ ਕੇ ਦੌੜ ਗਏ, ਸਾਰੀ ਫੌਜ ਦੌੜ ਗਈ, ਸਾਰੇ ਉਹਦੇ ਜਰਨੈਲ ਦੌੜ ਗਏ। ਕਦਮੂਦੀਨ ਆਪਣੇ ਆਪ ਨੂੰ ਹਵੇਲੀ ਦੇ ਵਿੱਚ ਬੰਦ ਕਰ ਲੈਂਦਾ। ਬਾਬਾ ਬੰਦਾ ਸਿੰਘ ਬਹਾਦਰ ਇਹਦੀ ਹਵੇਲੀ ਨੂੰ ਘੇਰਦੇ ਨੇ। ਭਾਈ ਪਰਮ ਸਿੰਘ ਕਈ ਵਾਰ ਐਲਾਨ ਕਰਦੇ ਨੇ ਕਦਮੂਦੀਨ ਨੂੰ ਕਿ ਤੂੰ ਬਾਹਰ ਆ ਜਾ। ਕਦਮੂਦੀਨ ਬਾਹਰ ਨਹੀਂ ਆਉਂਦਾ। ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਹਵੇਲੀ ਦਾ ਦਰਵਾਜ਼ਾ ਤੋੜ ਦਿੱਤਾ ਜਾਵੇ, ਪਰ ਭਾਈ ਮਾਲੀ ਸਿੰਘ ਜੀ ਨੇ ਇਹ ਸ਼ਬਦ ਕਹੇ ਕਿ ਜੇ ਇਸ ਹਵੇਲੀ ਦੇ ਦਰਵਾਜ਼ੇ ਨੂੰ ਅਸੀਂ ਤੋੜਨ ਦੀ ਕੋਸ਼ਿਸ਼ ਵੀ ਕਰੀਏ, ਹੋ ਸਕਦਾ ਹੈ ਸਾਰੀ ਰਾਤ ਲੱਗ ਕੇ ਵੀ ਅਸੀਂ ਇਸ ਦਰਵਾਜ਼ੇ ਨੂੰ ਨਾ ਤੋੜ ਸਕੀਏ। ਇੰਨੇ ਨੂੰ ਇੱਕ ਬਜ਼ੁਰਗ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਆਣ ਕੇ ਬੇਨਤੀ ਕਰਦਾ, ਕਹਿਣ ਲੱਗਾ, ਬਾਬਾ ਜੀ, ਇਸਲਾਮ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਅੱਗ ਵਿੱਚ ਸੜ ਕੇ ਮਰ ਜਾਏ, ਉਹ ਨਾਪਾਕ ਹੋ ਜਾਂਦਾ ਹੈ। ਇਸ ਨੇ ਪਤਾ ਨਹੀਂ ਕਿੰਨੀਆਂ ਸਤੀਆਂ ਨੂੰ, ਕਿੰਨੀਆਂ ਇਸਤਰੀਆਂ ਨੂੰ ਨਾਪਾਕ ਕੀਤਾ ਹੈ ਤੇ ਇਹਦੇ ਵਾਸਤੇ ਸਭ ਤੋਂ ਵੱਡੀ ਸਜ਼ਾ ਇਹੀ ਹੈ ਕਿ ਇਹ ਵੀ ਨਾਪਾਕ ਹੋ ਕੇ ਮਰੇ। ਅੱਗ ਵਿੱਚ ਸੜਨ ਦੇ ਨਾਲ ਜਿਸ ਮੁਸਲਮਾਨ ਦੀ ਮੌਤ ਹੋ ਜਾਏ, ਇਸਲਾਮ ਕਹਿੰਦਾ ਹੈ ਕਿ ਉਹਨੂੰ ਜੰਨਤ ਦੇ ਵਿੱਚ ਵੀ ਕਿਸੇ ਥਾਂ ਤੇ, ਬਹਿਸ਼ਤ ਵਿੱਚ ਵੀ ਥਾਂ ਨਹੀਂ ਮਿਲਦੀ। ਇਸ ਕਰਕੇ ਜਿਹੜੇ ਇਹਨੇ ਜ਼ੁਲਮ ਕੀਤੇ ਨੇ, ਇਹਨੂੰ ਇਹ ਸਭ ਤੋਂ ਵੱਡੀ ਸਜ਼ਾ ਹੈ ਕਿ ਇਹ ਵੀ ਸਾੜ ਕੇ ਮਾਰਿਆ ਜਾਵੇ। ਜਦੋਂ ਇਸ ਬਜ਼ੁਰਗ ਦੇ ਬੋਲ ਬਾਬਾ ਬੰਦਾ ਸਿੰਘ ਬਹਾਦਰ ਦੇ ਕੰਨਾਂ 'ਚ ਪੈਂਦੇ ਨੇ। ਬਾਬਾ ਜੀ ਨੇ ਕਿਹਾ ਕਿ ਬਿਲਕੁਲ, ਜਿੰਨੇ ਇੰਨੇ ਜ਼ੁਲਮ ਕੀਤੇ, ਜਿੰਨੇ ਇੰਨੀਆਂ ਸਤੀਆਂ ਨੂੰ ਨਾਪਾਕ ਕੀਤਾ, ਅੱਜ ਉਹਨੂੰ ਵੀ ਨਾਪਾਕ ਹੋ ਕੇ ਹੀ ਮਰਨਾ ਚਾਹੀਦਾ। ਇੰਨਾ ਕਹਿ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਫੌਜ ਨੂੰ ਕਿਹਾ, ਖਾਲਸਾ ਜੀ, ਇਹਦੀ ਹਵੇਲੀ ਨੂੰ ਅੱਗ ਲਗਾ ਦਿਓ। ਜਿੱਥੇ ਇਹਦੀ ਹਵੇਲੀ ਹੈ ਕਦਮੂਦੀਨ ਦੀ, ਅੱਗ ਦੇ ਵਿੱਚ ਮੱਚਦੀ ਪਈ ਹੈ, ਇਹਦਾ ਇਕੱਠਾ ਕੀਤਾ ਹੋਇਆ ਧਨ ਅੱਗ ਦੇ ਵਿੱਚ ਮੱਚਦਾ ਹੈ, ਉਸੇ ਹਵੇਲੀ ਦੀ ਅੱਗ ਦੇ ਵਿੱਚ ਕਦਮੂਦੀਨ ਹੈ ਜਿਹੜਾ ਆਪਣੇ ਜ਼ੁਲਮਾਂ, ਆਪਣੇ ਗੁਨਾਹਾਂ ਦੀ ਸਜ਼ਾ ਭੋਗਦਾ ਹੋਇਆ ਉਹ ਇਸ ਜਹਾਨ ਦੇ ਉੱਤੋਂ ਚਲਿਆ ਜਾਂਦਾ ਹੈ, ਉਹਦੀ ਮੌਤ ਹੋ ਜਾਂਦੀ ਹੈ। ਕਪੂਰੀ ਦੇ ਲੋਕ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੇ ਨੇ, ਸਿਰ ਝੁਕੇ ਹੋਏ ਨੇ। ਖਾਲਸਾ ਜੀ, ਕਿਹੜੇ ਸ਼ਬਦਾਂ ਦੇ ਨਾਲ ਤੁਹਾਡਾ ਸ਼ੁਕਰਾਨਾ ਕਰੀਏ ਕਿ ਤੁਸੀਂ ਐਡੇ ਜ਼ਾਲਮ ਦੇ ਕੋਲੋਂ ਸਾਡੀਆਂ ਇੱਜ਼ਤਾਂ ਨੂੰ ਸੁਰੱਖਿਅਤ ਕੀਤਾ, ਤੁਸੀਂ ਐਡੇ ਦਾਨਵ ਨੂੰ ਉਹਦੇ ਜ਼ੁਲਮਾਂ ਦੀ ਸਜ਼ਾ ਦਿੱਤੀ ਤੇ ਸਾਡੇ ਨਿਮਾਣਿਆਂ ਨਿਤਾਣਿਆਂ ਦੀ ਤੁਸੀਂ ਪੱਤ ਰੱਖੀ। ਬਾਬਾ ਬੰਦਾ ਸਿੰਘ ਬਹਾਦਰ ਨੇ ਬਚਨ ਕਹੇ ਕਿ ਕਲਗੀਧਰ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸੇ ਕਾਰਜ ਵਾਸਤੇ ਮੈਨੂੰ ਥਾਪੜਾ ਦੇ ਕੇ ਤੋਰਿਆ ਕਿ ਜਿਹੜੇ ਐਡੇ ਜ਼ੁਲਮ ਕਰਦੇ ਨੇ, ਉਹਨਾਂ ਨੂੰ ਮੈਂ ਸਜ਼ਾਵਾਂ ਦੇ ਸਕਾਂ, ਦੀਨਾਂ ਦਾ, ਨਿਮਾਣਿਆਂ ਦਾ ਮੈਂ ਹਮਦਰਦ ਬਣ ਸਕਾਂ।